ਆ ਜਿਹੜੇ ਝਾੜੂ ਵਾਲੇ ਦੂਜੇ ਡਰਾਮੇ ਨੈਸ਼ਨਲ ਪਾਰਟੀਆਂ ਦਿੱਲੀ ਵਾਲੀਆਂ, ਇਹਨਾਂ ਨੂੰ ਪੰਜਾਬ 'ਚ ਭਜਾਈਏ ਤਾਂ ਹੀ ਪੰਜਾਬ ਬਚੂਗਾ, ਨਹੀਂ ਤਾਂ ਨਹੀਂ ਪੰਜਾਬ ਬਚਦਾ। ਮੈਂ ਤੁਹਾਨੂੰ ਅੱਜ ਦੱਸਦਾ।
ਸਾਬਕਾ ਉਪ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਹਲਕਾ ਲੰਬੀ ਦੇ ਪਿੰਡਾਂ ਦਾ ਦੌਰਾ ਕੀਤਾ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦਾ ਦੌਰਾ ਕਰਕੇ ਲੋਕਾਂ ਨੂੰ ਉਹਨਾਂ ਨੇ ਸੰਬੋਧਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹਨਾਂ ਨੇ ਸਰਕਾਰ ਤਾਂ ਬਣਾ ਲਈ, ਪਰ ਪਰ ਹਰ ਵਰਗ ਦੇ ਲੋਕ ਹੁਣ ਉਹਨਾਂ ਤੋਂ ਤੰਗ ਆ ਗਏ ਨੇ। ਇਸ ਮੌਕੇ ਉਹਨਾਂ ਨੇ ਪਿੰਡ ਪੱਟੀਵਾਲਾ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨੀ ਅੰਦੋਲਨ ਵਿੱਚ ਮਾਰੇ ਗਏ ਨੌਜਵਾਨ ਦੀ ਮੌਤ ਤੇ ਨਿੰਦਿਆ ਕੀਤੀ ਹੈ। ਸੰਘਰਸ਼ ਕਰਨ ਦਾ ਅਧਿਕਾਰ ਹੈ, ਕੇਂਦਰ ਨੂੰ ਕਿਸਾਨੀ ਮੰਗਾਂ ਤੇ ਵਿਚਾਰ ਕਰਨ ਦੀ ਅਪੀਲ ਵੀ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਪੰਜਾਬ ਦੇ ਅੰਦਰ ਗੋਲੀਆਂ ਚੱਲਣੀਆਂ, ਪੰਜਾਬ ਦੇ ਕਿਸਾਨ ਲਾਪਤਾ ਹੋਣਾ, ਇਸ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਇਹ ਵੀ ਉਹਨਾਂ ਵੱਲੋਂ ਇੱਥੇ ਕਿਹਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਇੱਥੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹੋਰ ਨਾਲ ਸਾਰੀ ਲੀਡਰਸ਼ਿਪ, ਪਿੰਡ ਤਰਮਾਲੇ ਦੇ ਸੂਝਵਾਨ ਸਾਥੀ, ਅਕਾਲੀ ਪੱਖੀ ਸੋਚ ਦੇ ਮਾਲਕ, ਪਿੰਡ ਤਰਮਾਲੇ ਦੀ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵੀ ਪਿਛਲਾ ਜਦੋਂ ਇਲੈਕਸ਼ਨ ਵਿਧਾਨ ਸਭਾ ਦਾ ਹੋਇਆ, ਉਦੋਂ ਚਲੋ ਆਪਾਂ ਨੇ ਪਿੰਡ 'ਚ ਤਾਂ ਬਹੁਤ ਵਧੀਆ ਰਿਹਾ, ਆਪਾਂ ਲੜਾਈ ਲੜੀ, ਆਪਾਂ ਕਾਮਯਾਬ ਹੋਏ, ਵੱਡੀ ਲੀਡ ਵੀ ਲਈ। ਆਪ ਉਹ ਇਲੈਕਸ਼ਨ ਨੂੰ ਜੋ ਹੋਇਆ ਉਹਨੂੰ ਭੁੱਲ ਕੇ ਆਪਾਂ ਦੀ ਸੇਵਾ ਬਾਦਲ ਸਾਹਿਬ ਕਰਦੇ ਸੀ। ਹੁਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਪਰਿਵਾਰ ਦੇ ਮੁਖੀ ਵਾਂਗੂ ਆਪਣੀ ਸੇਵਾ ਦੇ ਵਿੱਚ ਹਾਜ਼ਰ ਆ। ਜੋ ਕੁਛ ਬਾਦਲ ਸਾਹਿਬ ਨੇ ਕੀਤਾ ਆਪਾਂ ਨੂੰ ਪਤਾ ਹੀ ਹੈ। ਅੱਜ ਆਪਾਂ ਜੇ ਗਰੀਬ ਪਰਿਵਾਰਾਂ ਦਾ ਵੇਖੀਏ, ਜੇ ਆਪਣੇ ਪਿੰਡ ਕਲੋਨੀਆਂ ਬਣੀਆਂ ਬਾਦਲ ਸਾਹਿਬ ਨੇ ਬਣਾਈਆਂ। ਜੇ ਅੱਜ ਆਟਾ ਦਾਲ ਸ਼ੁਰੂ ਹੋਈ ਆ, ਉਹ ਵੀ ਦੇਣ ਆਪਾਂ ਨੂੰ ਪਤਾ ਬਾਦਲ ਸਾਹਿਬ ਦੀ ਆ। ਕੋਈ ਬੰਦਾ ਰਹਿ ਨਹੀਂ ਦਿੱਤਾ ਸੀ। ਜੇ ਕਿਸੇ ਦਾ ਕਾਰਡ ਬਣਦਾ ਸੀ, ਘਰੇ ਬਣਾ ਕੇ ਪਾਉਂਦੇ ਸੀ। ਅੱਜ ਵਾਂਗੂ ਤਾਂ ਹੈ ਨਹੀਂ ਵੀ ਕੱਟੇ ਗਏ, ਕਿਸੇ ਦਾ ਜੀ ਕੱਟੇ ਗਏ, ਕਿਸੇ ਦੇ ਕਾਰਡ ਕੱਟੇ ਗਏ, ਉਹ ਚੀਜ਼ਾਂ ਤਾਂ ਹੋਣ ਹੀ ਨਹੀਂ ਦਿੱਤੀਆਂ। ਬਿਜਲੀ ਦੇ ਸੀ, ਕਿਸੇ ਦੀ ਮੀਟਰ ਦੀ ਸਿਕਿਉਰਿਟੀ ਨਹੀਂ ਭਰਨ ਦਿੱਤੀ ਸੀ, ਉਹ ਵੀ ਆਪਾਂ ਕਰਦੇ ਸੀ। ਜੇ ਕਿਸੇ ਗਰੀਬ ਨੂੰ ਆਪਾਂ ਮਕਾਨ ਢਹਿ ਗਏ ਸੀ, ਕੁਛ ਸੀ, ਹਰ ਇੱਕ ਬੰਦੇ ਨੂੰ ਆਪਾਂ ਪੰਦਰਾਂ ਪੰਦਰਾਂ ਹਜ਼ਾਰ ਦੇ ਚੈੱਕ ਦਿੱਤੇ। ਹੁਣ ਤੁਸੀਂ ਸੱਤ ਸਾਲ ਦਾ ਟਾਈਮ ਹੋ ਗਿਆ, ਵੇਖ ਲਓ ਜੇ ਕਿਸੇ ਨੇ ਕੋਈ ਸਰਕਾਰੀ ਸਹੂਲਤ ਦਾ ਮੂੰਹ ਦੇਖਿਆ ਤਾਂ। ਇਸ ਕਰਕੇ ਆਪਾਂ ਨੂੰ ਵੀ ਸੋਚਣਾ ਪਊਗਾ।
ਪਿੰਡ ਬਾਦਲ ਮਨਾ ਰਹੇ ਆਪਾਂ, ਉੱਥੇ ਪਾਠ ਰੱਖੇ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਬਜ਼ੁਰਗ ਦੀ ਪਹਿਲੀ ਬਰਸੀ ਤੁਸੀਂ ਜ਼ਰੂਰ ਉੱਥੇ ਹਾਜ਼ਰ ਹੋਏ। ਸਵੇਰੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਪਾਠ ਤੇ ਕੀਰਤਨ ਹੋਊਗਾ। ਮੇਰੇ ਤਾਂ ਪਿਤਾ ਸੀ, ਪਰ ਤੁਹਾਡੇ ਬਜ਼ੁਰਗ ਸੀ, ਆਪਣੇ ਇਲਾਕੇ ਦੇ ਮਤਲਬ ਸਭ ਤੋਂ ਵੱਡੇ ਸੇਵਾਦਾਰ ਵੀ ਸੀ ਤੇ ਇੱਕ ਛਾਂ ਵੀ ਸੀ। ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਹੀ ਕੀਤੀ। ਮੁੱਖ ਮੰਤਰੀ ਬਣਨਾ ਸੌਖਾ ਹੈ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਕਿੰਨੇ ਮਰਜ਼ੀ ਮੁੱਖ ਮੰਤਰੀ ਬਣ ਗਏ ਆਪਣੇ ਪੰਜਾਬ 'ਚ, ਉਹਨਾਂ ਨੂੰ ਕੋਈ ਯਾਦ ਕਰਦਾ? ਉਹਨਾਂ ਦੀ ਕੋਈ ਨਿਸ਼ਾਨੀ ਹੈ? ਦਰਬਾਰਾ ਸਿੰਘ ਵੀ ਮੁੱਖ ਮੰਤਰੀ ਰਿਹਾ, ਗਿਆਨੀ ਜ਼ੈਲ ਸਿੰਘ ਵੀ ਮੁੱਖ ਮੰਤਰੀ ਰਿਹਾ, ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਰਿਹਾ। ਹੁਣ ਆ ਭਗਵੰਤ ਪਾਗਲ ਜਾ ਉਹ ਵੀ ਹੈ, ਤੇ ਕਿਸੇ ਦੀ ਕੋਈ ਯਾਦ ਆਉਂਦਾ ਤੁਹਾਨੂੰ ਕਿ ਇਸ ਮੁੱਖ ਮੰਤਰੀ ਨੇ ਸਾਨੂੰ ਆਹ ਦਿੱਤਾ, ਆਹ ਕੀਤਾ, ਆਹ ਪੰਜਾਬ 'ਚ ਕੀਤਾ? ਜੇ ਬਜ਼ੁਰਗਾਂ ਨੂੰ ਪੈਨਸ਼ਨ ਮਿਲੀ, ਬਾਪੂ ਬਾਦਲ ਨੇ ਦੇਣੀ ਸ਼ੁਰੂ ਕੀਤੀ। ਜੇ ਗਰੀਬ ਪਰਿਵਾਰਾਂ ਨੂੰ ਆਟਾ ਦਾਲ, ਨੀਲੇ ਕਾਰਡ ਸਕੀਮ ਲਿਆ ਕੇ ਆਟਾ ਦਾਲ ਦਿੱਤਾ, ਬਾਪੂ ਬਾਦਲ ਨੇ। ਸ਼ਗਨ ਸਕੀਮ ਬਾਪੂ ਬਾਦਲ ਨੇ। ਪੈਨਸ਼ਨ ਬਾਪੂ ਬਾਦਲ ਨੇ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ ਬਾਪੂ ਬਾਦਲ ਦੀ। ਜਿਹੜੇ ਆਪਣੇ ਨੌਜਵਾਨ ਆ ਪੀੜ੍ਹੀ, ਜਿਹੜੇ ਨਵੇਂ, ਕੋਈ ਅਠਾਰਾਂ ਸਾਲ ਦਾ, ਕੋਈ ਬਾਈ ਸਾਲ ਦਾ, ਉਹਨਾਂ ਨੇ ਜਾਂ ਪੱਚੀ ਸਾਲ ਦਾ, ਉਹਨਾਂ ਨੇ ਉਹ ਜ਼ਿੰਦਗੀ ਨਹੀਂ ਦੇਖੀ। ਪੱਚੀ ਸਾਲ ਪਹਿਲੇ ਪਿੰਡ ਤਰਮਾਲਾ ਕੀ ਹੁੰਦਾ ਸੀ? ਤੀਹ ਸਾਲ ਇੱਥੇ ਪਿੰਡ 'ਚ ਕੀ ਇੱਥੇ ਆਪਣੀਆਂ ਫਸਲਾਂ ਹੁੰਦੀਆਂ ਸੀ ਕਿ ਨਹੀਂ ਹੁੰਦੀਆਂ ਸੀ? ਤੇ ਆ ਪਿੰਡਾਂ, ਆਪਣੇ ਪਿੰਡ 'ਚ ਮੋਘਾ ਕਿਹਨੇ ਬੁਲਾਇਆ, ਕੱਸੀ ਕਿਹਨੇ ਕੱਢੀ, ਖਾਲੇ ਕਿਹਨੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਕਿਹਨੇ ਲਿਆਂਦਾ, ਆ ਗਲੀਆਂ ਕਿਹਨੇ ਬਣਾਏ, ਹਸਪਤਾਲ ਕਿਹਨੇ ਬਣਾਏ? ਇੱਕੋ ਇੱਕ ਇਨਸਾਨ ਨੇ, ਬਾਪੂ ਬਾਦਲ ਨੇ, ਹੋਰ ਕਿਸੇ ਨੇ ਨਹੀਂ। ਜਿਸ ਦਿਨ ਸਰਕਾਰ ਆਪਣੀ ਜਾਂਦੀ ਹੈ, ਉਸੇ ਦਿਨ ਰੁਕ ਜਾਂਦਾ ਕੰਮ। ਜੇ ਪੰਜ ਸਾਲ ਬਾਅਦ ਵਾਪਸ ਲਿਆਉਂਦੇ ਸੀ ਤੇ ਪੰਜ ਸਾਲ ਬਾਅਦ ਜਿਸ ਦਿਨ ਆਉਂਦਾ ਸੀ, ਉਸੇ ਦਿਨ ਤੇ ਅਫਸਰ ਤੁਹਾਡੇ ਇੱਥੇ ਆਉਣ ਲੱਗ ਜਾਂਦੇ ਸੀ ਤੇ ਕੰਮ ਸ਼ੁਰੂ ਹੋ ਜਾਂਦਾ ਸੀ ਤੇ ਜੰਗ ਸ਼ੁਰੂ, ਪੂਰੀ ਤੁਹਾਡੀ ਟੌਰ ਬਣ ਜਾਂਦੀ ਸੀ। ਬਾਪੂ ਬਾਦਲ ਨੇ ਕਿਤੇ ਫਰਕ ਨਹੀਂ ਰੱਖਿਆ ਕਿ ਇਹ ਕਾਂਗਰਸੀ, ਇਹਦਾ ਕੁਝ ਨਹੀਂ ਕਰਨਾ, ਅਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਬਾਪੂ ਬਾਦਲ ਆਪਣਾ ਬਜ਼ੁਰਗ ਸੀ, ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਿੱਤੀ। ਆਪਾਂ ਗੱਲਾਂ ਚ ਆ ਜਾਂਦੇ ਆ। ਹੁਣ ਝਾੜੂ ਵਾਲੇ, ਮੈਂ ਤਾਂ ਹੈਰਾਨ ਹੈ, ਆਪਣੀ ਕੌਮ ਤੇ ਹੈਰਾਨ ਹੈ, ਆਪਣੇ ਪੰਜਾਬੀਆਂ ਤੇ ਹੈਰਾਨ ਹੈ। ਕੰਧਾਂ ਤੇ ਉਹਨਾਂ ਨੇ ਆ ਕੇ ਲਿਖਤਾ ਕਿ ਇੱਕ ਮੌਕਾ ਝਾੜੂ ਦੇ ਦਿਓ ਕੇਜਰੀਵਾਲ ਨੂੰ, ਤੇ ਆਪਾਂ ਅੱਖਾਂ ਮੀਚ ਕੇ ਉਹਨੂੰ ਦੇ ਦਿੱਤਾ। ਪੰਜ ਸਾਲ ਆਪਣੇ ਕੋਲ ਬਰਬਾਦ ਕਰ ਲਏ ਆਪਾਂ। ਹੁਣ ਕਿੱਥੇ ਹੈ ਕੇਜਰੀਵਾਲ? ਜਦੋਂ ਹੜ੍ਹ ਆਏ, ਕੀ ਤੁਹਾਡੀ ਤਕਲੀਫ ਸੁਣਨ ਵਾਸਤੇ ਆਇਆ? ਜੇ ਸੁੰਡੀ ਨਰਮੇ ਨੂੰ ਪਈ, ਕੀ ਤੁਹਾਡੀ ਬਾਂਹ ਫੜੀ? ਜਦੋਂ ਬਿਜਲੀ ਦੇ ਕੱਟ ਲੱਗਦੇ ਆ, ਕੋਈ ਸੁਣਨ ਵਾਲਾ ਹੈ? ਜੇ ਤੁਹਾਡਾ ਮੀਟਰ ਪੱਟ ਕੇ ਲੈ ਜਾਂਦੇ ਆ, ਕੋਈ ਸੁਣਨ ਵਾਲਾ ਹੈ? ਜੇ ਹੁਣ ਮੋਘੇ ਛੋਟੇ ਕਰਤੇ, ਕੋਈ ਸੁਣਨ ਵਾਲਾ ਹੈ? ਆ ਨਹਿਰਾਂ ਤੇ ਪੱਖੇ ਲਾਏ ਸੀ, ਹੁਣ ਉਹਨਾਂ ਤੇ ਪੱਟੀ ਜਾਂਦੇ ਆ, ਕੋਈ ਸੁਣਨ ਵਾਲਾ ਹੈ? ਉਹਨਾਂ ਨੇ ਤਾਂ ਠੱਗੀ ਮਾਰਨੀ ਸੀ, ਸਰਕਾਰ ਬਣਾਉਣੀ ਸੀ। ਮੁੱਖ ਮੰਤਰੀ ਕੱਲੇ ਇੱਕੋ ਹੀ ਬਾਦਲ ਸਾਹਿਬ ਰਹੇ ਆ ਜਿਹੜੇ ਮੁੱਖ ਮੰਤਰੀ ਬਣੇ ਸੇਵਾ ਕਰਨ ਵਾਸਤੇ, ਦੂਜੇ ਬਣੇ ਮੁੱਖ ਮੰਤਰੀ ਰਾਜ ਕਰਨ ਵਾਸਤੇ। ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਜ਼ਮੀਨ ਆਸਮਾਨ ਦਾ ਫਰਕ ਹੈ। ਇੱਥੇ ਚੰਡੀਗੜ੍ਹ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਆਹ ਥਰਮਲ ਪਲਾਂਟ ਹੈ, ਤੁਸੀਂ ਜਿੰਨੀਆਂ ਚੀਜ਼ਾਂ, ਇਕੱਲੇ ਇੱਕ ਇਨਸਾਨ ਨੇ, ਹੋਰ ਕੋਈ ਨਹੀਂ ਹੈ। ਤੇ ਉਹ ਵੀ ਇਨਸਾਨ ਆਪਣੇ ਹਲਕੇ ਦੇ ਹੈ, ਆਪਣੇ ਬਜ਼ੁਰਗ ਹੈ।
ਸੋ ਮੈਂ ਜਿਹੜਾ ਬੇਨਤੀ ਕਰਨ ਆਇਆ ਅੱਜ, ਦੇਖੋ ਬਾਦਲ ਸਾਹਿਬ ਹੁਣ ਆਪਣੇ ਵਿੱਚ ਨਹੀਂ ਰਹੇ। ਮੇਰੀ ਜ਼ਿੰਮੇਵਾਰੀ ਪਹਿਲੇ ਜਲਾਲਾਬਾਦ ਹਲਕੇ ਦੀ ਹੁੰਦੀ ਸੀ, ਪਰ ਮੈਨੂੰ ਜਦੋਂ ਜ਼ਿਆਦਾ ਢਿੱਲੇ ਹੋ ਗਏ, ਮੈਨੂੰ ਬਾਦਲ ਸਾਹਿਬ ਨੇ ਬੁਲਾਇਆ, ਕਹਿੰਦਾ ਜੀ ਹੁਣ ਤੂੰ ਜ਼ਿੰਮੇਵਾਰੀ ਲੰਬੀ ਹਲਕੇ ਦੀ ਸੰਭਾਲ, ਆ ਮੇਰਾ ਘਰ ਹੈ, ਆ ਮੇਰਾ ਪਰਿਵਾਰ ਹੈ, ਹੁਣ ਤੋਂ ਜ਼ਿੰਮੇਵਾਰੀ ਤੁਹਾਡੀ। ਮੈਂ ਤੁਹਾਨੂੰ ਵਾਅਦਾ ਕਰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਸੀ, ਬਾਪੂ ਬਾਦਲ ਵਰਗਾ ਬਣਨਾ ਬਹੁਤ ਔਖਾ ਹੈ, ਕੋਈ ਨਹੀਂ ਬਣ ਸਕਦਾ। ਉਹ ਉਹਦਾ ਕਿਤੇ ਕਿਤੇ ਹੀ ਰੱਬ ਪੈਦਾ ਕਰਦਾ ਬਾਪੂ ਬਾਦਲ ਵਰਗਾ ਇਨਸਾਨ। ਅਸੀਂ ਕੋਸ਼ਿਸ਼ ਕਰਾਂਗੇ, ਜੇ ਅੱਧ 'ਚ ਵੀ ਆ ਜੇ ਬਹੁਤ ਵੱਡੀ ਗੱਲ ਹੈ, ਪਰ ਜਿਵੇਂ ਉਹਨਾਂ ਨੇ ਸੇਵਾ ਕੀਤੀ, ਜਿਵੇਂ ਤੁਹਾਨੂੰ ਉਹਨਾਂ ਨੇ ਆਂਚ ਨਹੀਂ ਆਉਣ ਦਿੱਤੀ, ਜੇ ਤੁਹਾਡੀ ਕੋਈ ਤਕਲੀਫ ਨਹੀਂ ਤੁਹਾਨੂੰ ਆਉਣ ਦਿੱਤੀ, ਉਹ ਮੈਂ ਜ਼ਰੂਰ ਕਹੂੰਗਾ। ਆਪਣੀ ਸਰਕਾਰ ਆਉਂਦੀ ਹੈ, ਤੁਸੀਂ ਨਜ਼ਾਰੇ ਲਿਆ ਦੂੰਗਾ, ਤੁਹਾਨੂੰ ਪਤਾ ਲੱਗੂਗਾ ਕੋਈ ਟੈਨਸ਼ਨ ਹੀ ਨਹੀਂ ਇੱਥੇ। ਜਿਹੜੀ ਵੱਡੀ ਗੱਲ ਹੈ ਨਾ ਲੰਬੀ ਵਾਲਿਓ, ਤੁਹਾਨੂੰ ਕੋਈ ਟੈਨਸ਼ਨ ਸੀ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ? ਤੁਹਾਨੂੰ ਕੋਈ ਬਿਜਲੀ ਵਾਲਾ ਆਉਂਦਾ ਸੀ ਤੁਹਾਡੇ ਮੀਟਰ ਚੈੱਕ ਕਰਨ ਵਾਸਤੇ? ਕੋਈ ਮੋਗੇ ਵੱਡੇ ਕਰਨ ਵਾਸਤੇ, ਕੋਈ ਉਹ ਛੋਟੇ ਕਰਨ ਵਾਸਤੇ ਆਉਂਦਾ ਸੀ? ਕੋਈ ਤੁਹਾਡੇ ਇੰਸਪੈਕਟਰ ਤੁਹਾਡੇ ਮਗਰ ਆਉਂਦਾ ਸੀ? ਕੋਈ ਪੁਲਿਸ ਵਾਲਾ ਤੰਗ ਕਰਦਾ ਸੀ? ਨਹੀਂ, ਕਿਉਂਕਿ ਉਹਨੂੰ ਪਤਾ ਸੀ ਤੁਹਾਡੇ ਬਾਰੇ। ਤੇ ਹੁਣ ਰਾਤ ਨੂੰ ਡਰ ਲੱਗਦਾ ਹੈ ਕਿ ਕਿਤੇ ਉਹ ਬਿਜਲੀ ਵਾਲੇ ਨਾ ਆ ਜਾਣ। ਆਹ ਤਾਂ ਕਹਿੰਦਾ ਮੈਂ ਛੇ ਸੌ ਯੂਨਿਟ ਮੁਫਤ ਕਰਦੇ, ਆਪਣੇ ਤਾਂ ਸਾਰੇ ਮੁਫਤ ਸੀ, ਸਾਰੇ ਮੁਫਤ ਸੀ ਤੁਹਾਡਾ। ਹਾਂ, ਸੋ ਇਸ ਕਰਕੇ ਆਪਣੇ ਆਪਣੇ ਹੈ। ਜੋ ਰਿਸ਼ਤਾ ਮੇਰਾ ਤੁਹਾਡੇ ਨਾਲ ਹੋ ਸਕਦਾ ਹੈ, ਨਾ ਭਗਵੰਤ ਦਾ ਹੋ ਸਕਦਾ, ਨਾ ਕਿਸੇ ਹੋਰ ਦਾ ਹੋ ਸਕਦਾ। ਇਸ ਕਰਕੇ ਆਪਣੀ ਆਪਣੀ ਫੌਜ ਤੁਸੀਂ ਹੋ, ਆਪਾਂ ਆਪਣੇ ਹਲਕੇ ਦੀ ਤਾਕਤ ਬਣਾਈਏ। ਮੇਰੀ ਕੋਈ ਬੇਨਤੀ ਹੈ, ਮੈਨੂੰ ਪੂਰੇ ਪੰਜਾਬ ਜਾਣਾ ਪੈਣਾ। ਜੇ ਸਰਕਾਰ ਬਣਾਉਣੀ ਹੈ, ਐਮਐਲਏ ਬਣ ਕੇ ਇਕੱਲੇ ਲੰਬੀ ਦਾ ਨਹੀਂ ਸਰਕਾਰ ਬਣ ਸਕਦੀ, ਸਾਰੇ ਪੰਜਾਬ 'ਚ ਅਕਾਲੀ ਦਲ ਦੇ ਐਮਐਲਏ ਜਿੱਤਣ ਤਾਂ ਬਣ ਸਕਦੀ ਹੈ। ਇਸ ਕਰਕੇ ਮੈਨੂੰ ਤਾਂ ਬਾਹਰ ਦੀ ਲੜਾਈ ਲੜਦੇ ਹੋ ਤੁਸੀਂ, ਮੇਰੀ ਲੜਾਈ ਇੱਥੇ ਤੁਸੀਂ ਆਪ ਲੜੋ, ਵਰਕਰ ਲੜਨ। ਅੱਜ ਜ਼ਿੰਮੇਵਾਰੀ ਵਰਕਰ ਦੀ ਹੈ, ਤੁਹਾਡੀ ਹੈ, ਜਿਹੜੇ ਤੁਹਾਡੇ ਆਂਢੀ ਗੁਆਂਢੀ ਹੈ, ਜਿਹੜੇ ਦੂਜੇ ਪਾਸੇ ਗਏ ਉਹਨਾਂ ਨੂੰ ਸਮਝਾਈਏ। ਤੁਸੀਂ ਪੰਜ ਸਾਲ ਕੈਪਟਨ ਦਾ ਵੀ ਦੇਖ ਲਿਆ, ਹੁਣ ਇਹਨਾਂ ਦਾ ਵੀ ਦੇਖ ਲਿਆ। ਆਪਾਂ ਵੋਟ ਖਰਾਬ ਨਹੀਂ ਕਰਨੀ। ਆ ਵੋਟ ਇੱਕ ਐਜੀ ਤਾਕਤ ਹੈ ਜਿਹੜੀ ਤੁਸੀਂ ਆਪਣੀ ਕਿਸਮਤ ਬਦਲ ਸਕਦੇ ਹੋ, ਆਪਣੇ ਦੁੱਖਾਂ ਨੂੰ ਸੁੱਖਾਂ 'ਚ ਲਿਆ ਸਕਦੇ ਹੋ। ਆ ਵੋਟ ਆ ਚੀਜ਼ ਹੈ। ਆ ਵੋਟ ਐਜੀ ਗੱਲ ਨਹੀਂ ਹੈ ਕਿ ਇੱਕ ਪਰਚੀ ਪਾਈ ਹੈ, ਇੱਕ ਪਰਚੀ ਨੇ ਤੁਹਾਡੇ ਪੰਜ ਸਾਲ ਬਰਬਾਦ ਵੀ ਕਰ ਦਿੰਦੇ ਆ ਤੇ ਪੰਜ ਸਾਲ ਪੰਜ ਸਾਲ ਤੁਹਾਡੀਆਂ ਮੁਸ਼ਕਲਾਂ ਵੀ ਹੱਲ ਕਰ ਦੇਣੀਆਂ। ਆਪਾਂ ਗਲਤ ਪਰਚੀ ਪਾਤੀ, ਆਪਾਂ ਗਲਤ ਪਰਚੀ ਪਾ ਕੇ ਝਾੜੂ ਵਾਲਿਆਂ ਨੂੰ ਬਾਨਵੇਂ ਸੀਟਾਂ ਜਿਤਾ ਦੀਆਂ। ਉਹ ਪਤਾ ਹੀ ਨਹੀਂ ਕਿਹੜੇ ਐਮਐਲਏ ਇਹਨਾਂ ਦੇ ਕੰਮ ਕੀ ਕਰਦੇ ਆ। ਹੁਣ ਇੱਥੋਂ ਦਾ ਮੰਤਰੀ ਹੈ, ਮੰਤਰੀ ਬਣਾਦਾ ਕੀ ਡੱਕਾ ਤੋੜਿਆ ਉਹਨੇ?
ਨਹੀਂ, ਕਿਉਂਕਿ ਉਹ ਤਾਂ ਰਾਜ ਕਰਨ ਵਾਸਤੇ ਬਣੇ ਆ, ਸੇਵਾ ਕਰਨ ਵਾਸਤੇ ਨਹੀਂ। ਹੁਣ ਤਾਂ ਖੁਸ਼ ਹੈ, ਅੱਗੇ ਪਿੱਛੇ ਪੁਲਿਸ ਹੈ, ਆਹ ਵਧੀ ਟੋ ਟੱਪਾ ਹੈ, ਆਹ ਤਾਂ ਟੋ ਟੱਪੇ ਵਾਸਤੇ ਹੈ। ਬਾਪੂ ਬਾਦਲ ਸੇਵਾ ਕਰਨ ਵਾਸਤੇ। ਪਿੰਡ 'ਚ ਗੜੇ ਪੈਂਦੇ ਰਾਤ ਨੂੰ, ਲੋਕਾਂ ਨੂੰ ਤਾਂ ਸਵੇਰੇ ਪਤਾ ਲੱਗਦਾ, ਬਾਪੂ ਬਾਦਲ ਨੂੰ ਪਹਿਲੇ ਪਤਾ ਲੱਗਿਆ, ਸਵੇਰੇ ਤੁਹਾਡੇ ਦਰਵਾਜ਼ੇ 'ਚ ਹੁੰਦੇ ਸੀ। ਘੱਟ ਤੀਹ ਚਾਲੀ ਹਜ਼ਾਰ ਵੋਟਾਂ ਤੋਂ ਲੰਬੀ ਹਲਕੇ ਤੋਂ ਲੀਡ ਚਾਹੀਦੀ ਹੈ ਸਹੀ ਮਿੰਟ ਤੇ, ਜਿਹੜੀ ਆਪਾਂ ਕਮੀ ਬਾਦਲ ਸਾਹਿਬ ਦੇ ਹੁੰਦੇ ਕਰਕੇ ਆਪਾਂ ਆਪਾਂ ਜਿੱਤ ਨਹੀਂ ਸਕੇ। ਬਾਦ ਬਾਦਲ ਸਾਹਿਬ ਨੂੰ ਤਾਂ ਮੈਨੂੰ ਲੱਗਦਾ ਇਸ ਹਲਕੇ ਨੇ ਇੱਥੇ ਵੋਟਾਂ ਪੈਣੀ ਨਹੀਂ ਚਾਹੀਦੀਆਂ ਸੀ, ਇੱਥੇ ਤਾਂ ਸਾਰੇ ਇੱਕ ਪਾਸੇ ਹੀ ਹੋਣੇ ਚਾਹੀਦੇ ਸੀ ਜੇ ਜੇ ਸੇਵਾ ਉਹਨਾਂ ਨੇ ਕੀਤੀ ਹੈ। ਸੋ ਫਿਰ ਵੀ ਆਪਾਂ ਤਕੜੇ ਹੋ ਕੇ ਲੱਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹਨੇ ਫੋਟੋਆਂ ਖਿਚਾਉਣੀਆਂ, ਪਰ ਜਿਵੇਂ ਉਹਨਾਂ ਨੇ ਸੇਵਾ ਕੀਤੀ ਉਹ ਜੀ ਸੇਵਾ ਕਰਕੇ ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਊਂਗਾ। ਪਰ ਮੈਂ ਬੇਨਤੀ ਕਰਦਾ, ਇਕੱਠੇ ਹੋ ਕੇ ਆਪਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਲਈਏ। ਆ ਜਿਹੜੇ ਝਾੜੂ ਵਾਲੇ ਦੂਜੇ ਡਰਾਮੇ ਨੈਸ਼ਨਲ ਪਾਰਟੀਆਂ ਦਿੱਲੀ ਵਾਲੀਆਂ, ਇਹਨਾਂ ਨੂੰ ਪੰਜਾਬ 'ਚ ਭਜਾਈਏ, ਤਾਂ ਹੀ ਪੰਜਾਬ ਬਚੂਗਾ, ਨਹੀਂ ਤਾਂ ਨਹੀਂ ਪੰਜਾਬ ਬਚਦਾ। ਮੈਂ ਤੁਹਾਨੂੰ ਅੱਜ ਦੱਸਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ ਤੁਹਾਡੇ ਸਾਰਿਆਂ ਦਾ ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਫੋਟੋ ਖਿਚਾਉਣੀ ਆ, ਆ ਜਾਓ।
ਕੈਮਰੇ ਵਾਲਾ ਕਿੱਥੇ ਆ ਜੀ ਯਾਰ?
ਬੜੀ ਦੁੱਖ ਦੀ ਗੱਲ ਹੈ, ਕੱਲ੍ਹ ਜਦੋਂ ਮੈਂ ਖਬਰ ਸੁਣੀ ਕਿ ਇੱਕ ਨੌਜਵਾਨ ਸ਼ਹੀਦ ਹੋ ਗਿਆ, ਮੈਨੂੰ ਬੜਾ ਦੁੱਖ ਲੱਗਿਆ। ਦੇਖੋ, ਉਹ ਨੌਜਵਾਨ ਉਹ ਹੈ ਜਿਨ੍ਹਾਂ ਨੇ ਦੇਸ਼ ਦੇ ਨੂੰ ਅੰਨ ਪੈਦਾ ਕਰਕੇ ਦਿੱਤਾ ਹੈ। ਕਿਸਾਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਰਬੜ ਬੁਲੇਟਸ ਨਾਲ, ਆਹ ਕੋਈ ਡੈਮੋਕ੍ਰੈਟਿਕ ਸਿਸਟਮ ਨਹੀਂ ਹੈ। ਹਾਂ, ਹਰ ਵਰਗ ਨੂੰ ਡੈਮੋਕ੍ਰੇਸੀ ਵਿੱਚ ਹੱਕ ਹੈ ਆਪਣਾ ਪ੍ਰੋਟੈਸਟ ਕਰਨ ਦਾ, ਪਰ ਸਰਕਾਰਾਂ ਨੂੰ ਵੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿਵੇਂ ਉਹ ਸਿਚੁਏਸ਼ਨ ਨੂੰ ਕੰਟਰੋਲ ਕਰਨਾ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਇੱਕ ਸੋਚ ਹੁੰਦੀ ਸੀ ਕਿ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਜਾਂ ਕੋਈ ਪ੍ਰੋਟੈਸਟ ਕਰਨਾ ਚਾਹੇ, ਉਹ ਆਪ ਬੁਲਾ ਲੈਂਦੇ ਸੀ ਉਹਨਾਂ ਨੂੰ, ਉਹਨਾਂ ਨਾਲ ਆਪ ਗੱਲ ਕਰਦੇ ਸੀ ਤੇ ਨਾਲ ਦੇ ਨਾਲ ਸੁਲਝਾ ਲੈਂਦੇ ਸੀ। ਗਵਰਨਮੈਂਟ ਆਫ ਇੰਡੀਆ ਨੂੰ ਆਹ ਜਿਹੜੀ ਕਿਸਾਨਾਂ ਦੀ ਜਿਹੜੀ ਮੰਗਾਂ ਹੈ, ਜਿਹੜੀ ਉਹਨਾਂ ਨੇ ਕਮਿਟਮੈਂਟ ਕੀਤੀ ਸੀ, ਘੱਟ ਤੋਂ ਘੱਟ ਆਪਣੀ ਕਮਿਟਮੈਂਟ ਜ਼ਰੂਰ ਪੂਰੀ ਕਰਨੀ ਚਾਹੀਦੀ ਹੈ। ਨਾਲੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਭਗਵੰਤ ਮਾਨ ਨੇ ਇਲੈਕਸ਼ਨ ਤੋਂ ਪਹਿਲੇ ਪੰਜਾਬੀਆਂ ਨੂੰ ਵਾਅਦਾ ਕੀਤਾ ਸੀ ਕਿ ਬਾਈ ਫਸਲਾਂ ਤੇ ਮੈਂ ਐਮ ਐਸ ਪੀ ਦਊਂਗਾ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਆਪਾਂ ਉਹਨਾਂ ਭਗਵੰਤ ਮਾਨ ਜਿਹੜੀ ਆਪਣੀ ਵਾਅਦਾ ਕਰਕੇ ਅੱਜ ਹੁਣ ਮੁੱਖ ਮੰਤਰੀ ਬਣਿਆ ਫਿਰਦਾ, ਹੁਣ ਅੱਜ ਕੈਬਨਿਟ ਹੈ, ਫੈਸਲਾ ਕੈਬਨਿਟ ਫੈਸਲਾ ਕਰ ਲੇ ਤੇ ਅਸੀਂ ਉਹਦਾ ਸਵਾਗਤ ਕਰਾਂਗੇ। ਤੇ ਨਾਲੇ ਅਗਲੇ ਮਹੀਨੇ ਸੈਸ਼ਨ ਹੈ ਪੰਜਾਬ ਦਾ, ਉਹ ਸੈਸ਼ਨ ਵਿੱਚ ਐਕਟ ਲੈ ਕੇ ਆਏ ਤੇ ਜਿਹੜੀ ਬਾਈ ਫਸਲਾਂ ਦਾ ਇੱਕ ਭਗਵੰਤ ਮਾਨ ਨੇ ਵਾਅਦਾ ਕੀਤਾ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਸ ਕਰਕੇ ਉਹ ਮੁੱਖ ਮੰਤਰੀ ਬਣਿਆ। ਤੇ ਮੈਂ ਅਕਾਲੀ ਦਲ ਦੇ ਐਮਐਲਏ ਜਿਹੜੇ ਹੈਗੇ ਉਹ ਅਸੈਂਬਲੀ ਵਿੱਚ ਉਹਨਾਂ ਦੀ ਭਗਵੰਤ ਮਾਨ ਦੇ ਆ ਜਿਹੜੇ ਐਕਟ ਲੈ ਕੇ ਆਊਗਾ ਬਾਈ ਫਸਲਾਂ ਦੀ ਐਮਐਸਪੀ ਦੇਣ ਦਾ, ਉਹਦਾ ਅਸੀਂ ਸਮਰਥਨ ਵੀ ਕਰਾਂਗੇ ਤੇ ਪੂਰੀ ਸਪੋਰਟ ਵੀ ਕਰਾਂਗੇ।
ਕੇਂਦਰ ਨੂੰ ਕਿਸ ਤਰ੍ਹਾਂ ਦੀ ਅਪੀਲ ਕਰੋਗੇ ਇਸ ਅੰਦੋਲਨ ਨੂੰ ਲੈ ਕੇ?
ਮੈਂ ਕੇਂਦਰ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਗੱਲਬਾਤ ਨਾਲ ਆਹ ਗੱਲ ਜਲਦੀ ਤੋਂ ਜਲਦੀ ਸੁਲਝਾ ਲੈਣ।
ਕਿਸਾਨ ਕਿਸਾਨ ਕਈ ਆਪਣੇ ਉਹ ਨਾ ਲਾਪਤਾ ਵੀ ਹੋਇਆ ਹੈ ਕੋਈ ਸ਼੍ਰੋਮਣੀ ਕਮੇਟੀ ਨੂੰ।
ਦੇਖੋ, ਪੰਜਾਬ ਦੀ ਸਰਕਾਰ, ਪੰਜਾਬ ਦੇ ਅੰਦਰ ਗੋਲੀਆਂ ਚੱਲ ਰਹੀਆਂ, ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨਾਂ ਗਾਇਬ ਹੋ ਰਹੇ ਹੈ ਤੇ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਕੋਈ ਮੁੱਖ ਸਰਕਾਰ ਕੁਝ ਕਰ ਨਹੀਂ ਰਹੀ। ਸਹੀ ਮਾਇਨੇ ਤਾਂ ਦੋਸ਼ੀ ਤਾਂ ਪੰਜਾਬ ਸਰਕਾਰ ਹੈ।
ਤੇ ਐਸਪੀਸੀ ਨਾਲ ਵੀ ਗੱਲ ਹੋਈ ਇਸ ਤਰ੍ਹਾਂ ਦੀ?
ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।